ਪਹਿਲਾਂ 19 ਚ ਚੌਂਕੀਦਾਰ ਬਣ ਗਏ, ਹੁਣ ਪਰਿਵਾਰ ਦੇ ਮੈਂਬਰ ਮੇਰੇ ਪਰਿਜਨੋਂ ਕਹਿੰਦੇ ਨੇ। ਮਤਲਬ ਬਦਲ ਜਾਂਦੇ ਨੇ, ਚੌਕੀਦਾਰ ਤੋਂ ਕਰ ਪਰਿਵਾਰ ਦੇ ਮੈਂਬਰ ਬਣ ਗਏ ਹੁਣ। ਮੈਨੂੰ ਪਤਾ ਭਾਰਤੀ ਜਨਤਾ ਪਾਰਟੀ ਵੋਟਾਂ ਤੋਂ ਇੱਕ ਦਿਨ ਪਹਿਲਾਂ ਸੰਕਲਪ ਪੱਤਰ, ਦਿੱਲੀ ਕੇ ਲਈ ਸੰਕਲਪ ਪੱਤਰ ਜਾਰੀ किया, ਰਾਜਸਥਾਨ ਕੇ ਲਈ ਘੋਸ਼ਣਾ ਪੱਤਰ ਜਾਰੀ किया। ਤੇ ਮੈਨੀਫੈਸਟੋ ਕਿਵੇਂ ਬਣਦੇ ਸੀ? ਦੂਜੀਆਂ ਪਾਰਟੀਆਂ ਦੇ ਮੈਨੀਫੈਸਟੋ ਦੇਖ ਕੇ। ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਜੀ 1 ਲੱਖ ਨੌਕਰੀ ਦੇਵਾਂਗੇ, 1.5 ਲੱਖ ਲਿਖ ਦਿਓ, ਕਿਹੜਾ ਦੇਣੀ ਹੈ? ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਜੀ ਇੰਨੇ ਹਜ਼ਾਰ ਬੇਰੁਜ਼ਗਾਰਾਂ ਨੂੰ ਇੰਨੀਆਂ ਜਿਹੜਾ ਕਰਜ਼ਾ ਦੇਵਾਂਗੇ, ਦੁੱਗਣਾ ਤਿੱਗਣਾ ਲਿਖ ਦਿਓ, ਕਿਹੜਾ ਦੇਣਾ ਹੈ? ਕੇਜਰੀਵਾਲ ਸਾਹਿਬ ਨੇ ਗਰੰਟੀਆਂ ਕਹਿਣਾ ਸ਼ੁਰੂ ਕੀਤਾ, ਅੱਜ ਕੱਲ੍ਹ ਉਹ ਵੀ ਗਰੰਟੀਆਂ ਕਹਿਣ ਲੱਗ ਗਏ, ਐਡ ਆਉਂਦੀ ਹੈ ਮੋਦੀ ਕੀ ਗਾਰੰਟੀ। ਚਲੋ ਕੋਈ ਨਹੀਂ, ਚਲੋ ਸਾਡੇ ਤੋਂ ਅਸੀਂ ਤਾਂ ਕੁਝ ਹੋਰ ਲਿਖ ਲਾਂਗੇ, ਅਸੀਂ ਤਾਂ ਕ੍ਰੀਏਟਿਵ ਬੰਦੇ ਹਾਂ, ਅਸੀਂ ਤਾਂ ਕੁਝ ਹੋਰ ਲੋਕਾਂ ਨਾਲ ਦਿਲੋਂ ਹੀ ਵਾਅਦਾ ਕਰਨਾ, ਕਿਸੇ ਹੋਰ ਤਰੀਕੇ ਨਾਲ ਕਰ ਲਾਂਗੇ। ਚਲੋ ਤੁਸੀਂ ਗਰੰਟੀਆਂ ਦੇ ਦਿਓ ਭਾਈ, ਤੁਸੀਂ ਪਹਿਲਾਂ ਵਾਲੀਆਂ ਗਰੰਟੀਆਂ ਤਾਂ ਪੂਰੀਆਂ ਨਹੀਂ ਹੋਈਆਂ, ਨਵੀਆਂ ਦੇ ਦਿਓ ਗਰੰਟੀਆਂ। ਵਾਸ਼ਿੰਗ ਮਸ਼ੀਨਾਂ ਲਾ ਰੱਖੀਆਂ ਨੇ, ਜੇ ਤਾਂ ਉਹਨਾਂ ਨਾਲ ਨਹੀਂ ਹੈਗੇ ਤਾਂ ਤੁਹਾਡੇ ਤੇ ਈਡੀ ਆਊ, ਜੇ ਉਹਨਾਂ ਨਾਲ ਤਾਂ ਅਗਲੇ ਦਿਨ ਵਾਸ਼ਿੰਗ ਮਸ਼ੀਨ 'ਚ ਪਾ ਕੇ ਧੋ ਲੈਂਦੇ ਤੁਹਾਨੂੰ, ਕਹਿੰਦੇ ਹੁਣ ਤੁਸੀਂ ਠੀਕ ਹੋ ਗਏ, ਆ ਜਾਓ ਰਾਜ ਸਭਾ। ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਉਸੇ ਸੰਵਿਧਾਨ ਦੀਆਂ ਧੱਜੀਆਂ ਉਡਾਈ ਜਾਂਦੇ ਅੱਜ, ਚਾਹੇ ਸੈਂਟਰ ਵਾਲੇ ਹੋਣ। ਸਮਝਦੇ ਕੱਖ ਨਹੀਂ ਸੰਵਿਧਾਨ ਨੂੰ, ਸੁਪਰੀਮ ਕੋਰਟਾਂ ਦੇ ਫੈਸਲੇ ਨਹੀਂ ਮੰਨਦੇ। ਵੋਟਾਂ ਦੇਖ ਲਓ ਕਿਵੇਂ ਗਿਣ ਰਹੇ ਸੀ ਚੰਡੀਗੜ੍ਹ ਦੀਆਂ, 36 ਵੋਟਾਂ ਗਿਣਨ ਵੇਲੇ 8 ਵੋਟਾਂ ਕੈਂਸਲ ਕਰਤੀਆਂ, ਯਾਨੀ 36 ਚੋਂ 8 ਕਰਤੀਆਂ, ਲਗਭਗ 25% ਵੋਟਾਂ ਸਮਝ ਲਓ ਇੱਧਰ ਉੱਧਰ ਕਰ ਗਏ ਤੇ ਆਪ ਜਿੱਤ ਗਏ। ਇਹ 36 ਚੋਂ 8 ਕਰਤੀਆਂ, ਮੈਨੂੰ ਤਾਂ ਫਿਕਰ ਇਸ ਗੱਲ ਦਾ ਮਈ ਦੇ ਐਂਡ 'ਚ 92 ਕਰੋੜ ਗਿਣਨੀਆਂ ਨੇ, ਉਹਨਾਂ ਦਾ ਕਿਵੇਂ ਕਰਨਗੇ? ਵੋਟ ਅੱਜ ਪਾਉਂਦੇ ਆ, ਪੈਂਦੀ ਕਿੱਥੇ ਜਾ ਕੇ ਹੈ ਤੇ ਕਿਹਨੂੰ ਪੈਂਦੀ ਹੈ, ਇਹ ਤਾਂ ਡੈਮੋਕ੍ਰੇਸੀ ਨਹੀਂ ਹੈਗੀ। ਕਈ ਵਾਰੀ ਜਿਹੜੀਆਂ ਨਵੀਆਂ ਪਾਰਟੀਆਂ ਨੇ ਉਹ ਨੰਬਰਾਂ 'ਚ ਘੱਟ ਰਹਿ ਜਾਂਦੀਆਂ ਨੇ, ਕਿਉਂਕਿ ਉਹਨਾਂ ਕੋਲ ਸੰਗਠਨ ਨਹੀਂ ਹੁੰਦਾ ਹਜੇ, ਦੇਸ਼ ਬਹੁਤ ਵੱਡਾ ਹੈ, ਉਹਨਾਂ ਕੋਲੇ ਹਜੇ ਉਹਨਾਂ ਕੇਡਰ ਨਹੀਂ ਬਣਿਆ ਹੁੰਦਾ, ਵੋਟ ਬੈਂਕ ਨਹੀਂ ਹੁੰਦਾ, ਸਹੂਲਤ ਜਾਂ ਕੋਈ ਹੋਰ ਸਰੋਤ ਨਹੀਂ ਹੁੰਦੇ। ਪਰ ਉਹਨਾਂ ਨਵੀਆਂ ਪਾਰਟੀਆਂ ਦੀ ਚੜ੍ਹਾਈ ਦੇਖ ਕੇ ਜਾਂ ਚੜ੍ਹਾਈ ਹੁੰਦੀ ਦੇਖ ਕੇ ਉਹ ਨਵੀਆਂ ਪਾਰਟੀਆਂ ਇੱਕ ਕੰਮ ਜ਼ਰੂਰ ਕਰ ਦਿੰਦੀਆਂ ਨੇ ਕਿ ਪੁਰਾਣੀਆਂ ਜਿਹੜੀਆਂ ਸਥਾਪਿਤ ਪਾਰਟੀਆਂ ਨੇ ਉਹਨਾਂ ਦੇ ਏਜੰਡੇ ਜ਼ਰੂਰ ਜਿਹੜੇ ਰੀਸੈਟ ਕਰਾ ਦਿੰਦੀਆਂ ਨੇ, ਉਹਨਾਂ ਦੇ ਮੈਨੀਫੈਸਟੋ ਬਦਲਾ ਦਿੰਦੀਆਂ ਨੇ। ਚਲੋ ਭਾਵੇਂ ਡਰ ਕੇ ਹੀ ਸਹੀ ਕਿ ਇਹ ਨਾ ਅੱਗੇ ਆ ਜਾਣ, ਆਪਾਂ ਵੀ ਐਂ ਕਰੀਏ। ਉਹ ਪਾਰਟੀਆਂ ਕਰਨ ਤਾਂ ਲੱਗ ਗਈਆਂ ਨਾ। ਹੁਣ ਪਹਿਲਾਂ ਜਿਹੜਾ ਮੈਨੀਫੈਸਟੋ ਹੈ, ਪਹਿਲਾਂ ਇੱਕ ਦਿਨ ਪਹਿਲਾਂ, ਵੋਟਾਂ ਤੋਂ ਇੱਕ ਦਿਨ ਪਹਿਲਾਂ, ਮੈਨੂੰ ਪਤਾ ਭਾਰਤੀ ਜਨਤਾ ਪਾਰਟੀ ਵੋਟਾਂ ਤੋਂ ਇੱਕ ਦਿਨ ਪਹਿਲਾਂ ਸੰਕਲਪ ਪੱਤਰ, ਦਿੱਲੀ ਕੇ ਲਈ ਸੰਕਲਪ ਪੱਤਰ ਜਾਰੀ किया, ਰਾਜਸਥਾਨ ਕੇ ਲਈ ਘੋਸ਼ਣਾ ਪੱਤਰ ਜਾਰੀ किया। ਤੇ ਮੈਨੀਫੈਸਟੋ ਕਿਵੇਂ ਬਣਦੇ ਸੀ? ਦੂਜੀਆਂ ਪਾਰਟੀਆਂ ਦੇ ਮੈਨੀਫੈਸਟੋ ਦੇਖ ਕੇ। ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਜੀ 1 ਲੱਖ ਨੌਕਰੀ ਦੇਵਾਂਗੇ, 1.5 ਲੱਖ ਲਿਖ ਦਿਓ, ਕਿਹੜਾ ਦੇਣੀ ਹੈ?
ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਜੀ ਇੰਨੇ ਹਜ਼ਾਰ ਬੇਰੁਜ਼ਗਾਰਾਂ ਨੂੰ ਇੰਨੀਆਂ ਜਿਹੜਾ ਕਰਜ਼ਾ ਦੇਵਾਂਗੇ, ਦੁੱਗਣਾ ਤਿੱਗਣਾ ਲਿਖ ਦਿਓ, ਕਿਹੜਾ ਦੇਣਾ ਹੈ? ਕੋਈ ਅਕਾਊਂਟੇਬਿਲਟੀ ਨਹੀਂ। ਮੈਂ ਪਾਰਲੀਮੈਂਟ 'ਚ ਬੋਲਿਆ ਸੀ ਕਿ ਜਿਹੜਾ ਮੈਨੀਫੈਸਟੋ ਹੈ ਇਹ ਰਿਕਾਰਡਡ ਤੇ ਲੀਗਲ ਡਾਕੂਮੈਂਟ ਹੋਣਾ ਚਾਹੀਦਾ। ਜਿਹੜੀ ਪਾਰਟੀ ਜਿੱਤ ਜੇ ਉਹਦੇ ਮੈਨੀਫੈਸਟੋ ਨੂੰ ਕੋਈ ਜਿਹੜਾ ਇੱਕ ਕੋਈ ਨਹੀਂ ਲੀਗਲ ਡਾਕੂਮੈਂਟ ਜਿਹਨੂੰ ਚੈਲੰਜ ਕੀਤਾ ਜਾ ਸਕੇ। ਜਦੋਂ ਕੋਈ ਪਾਰਟੀ ਜਿੱਤ ਜੇ, ਸਰਕਾਰ ਬਣ ਜੇ, ਤਾਂ ਉਹਦਾ ਜਿਹੜਾ ਮੈਨੀਫੈਸਟੋ ਹੈ, ਇਲੈਕਸ਼ਨ ਕਮਿਸ਼ਨ ਇੱਕ ਬਾਡੀ, ਇੱਕ ਨਿਊਟਰਲ ਬਾਡੀ ਬਣਾਵੇ, ਉਹਦੇ ਮੈਨੀਫੈਸਟੋ ਨੂੰ ਦੇਖਿਆ ਜਾਵੇ। ਸਭ ਤੋਂ ਪਹਿਲਾਂ ਤਾਂ ਜਿਹੜੇ ਟਾਈਮ ਬਾਉਂਡ ਵਾਅਦੇ ਉਹਨਾਂ ਨੇ ਕੀਤੇ ਨੇ ਉਹਨਾਂ ਬਾਰੇ ਗੱਲ ਕਰਕੇ ਜਦੋਂ ਕਿਹਾ ਗਿਆ ਕਿ 100 ਦਿਨਾਂ 'ਚ ਕਾਲਾ ਧਨ ਵਾਪਸ ਆ ਜਾਊਗਾ, ਤਾਂ 101ਵੇਂ ਦਿਨ ਉਸ ਪਾਰਟੀ ਨੂੰ ਨੋਟਿਸ ਜਾਣਾ ਚਾਹੀਦਾ ਕਿ ਤੁਸੀਂ 100 ਦਿਨ ਦਾ ਵਾਅਦਾ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਨੂੰ, ਦਿਲ ਨੂੰ ਜਿੱਤਿਆ ਤੇ ਉਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਪਰ 100 ਦਿਨ ਤੋਂ ਉੱਪਰ ਹੋ ਗਏ, ਕਿਉਂ ਨਾ ਤੁਹਾਡੀ ਮਾਨਤਾ ਰੱਦ ਕਰ ਦਿੱਤੀ ਜਾਵੇ? ਤਾਂ ਫਿਰ ਮੈਨੀਫੈਸਟੋ ਦੇ ਵਿੱਚ ਜਿਹੜੇ ਗਪੌੜ ਸੰਖ ਨੇ ਉਹ ਘਟਣਗੇ। ਕੁਝ ਵੀ ਲਿਖ ਦਿੰਦੇ ਨੇ, ਜਿਹੜਾ ਕਰ ਵੀ ਨਹੀਂ ਸਕਦੇ ਕੁਝ ਵੀ ਲਿਖ ਦਿੰਦੇ ਆ। ਸੋ ਇਹ ਮੈਂ ਇਸ ਗੱਲ ਦਾ ਪਹਿਲੇ ਦਿਨੋਂ ਹਾਮੀ ਭਰਦਾ, ਸਮਰਥਕ ਰਿਹਾ ਕਿ ਮੈਨੀਫੈਸਟੋ ਜਿਹੜਾ, ਜੇ ਉਹਨਾਂ ਪਾਰਟੀਆਂ ਤੇ ਕੋਈ ਤਲਵਾਰ ਲਟਕੂਗੀ ਕਿ ਜੇ ਆਪਾਂ ਤੋਂ ਪੂਰੇ ਨਾ ਹੋਏ 2 ਕਰੋੜ ਨੌਕਰੀਆਂ ਦੇਵਾਂਗੇ ਸਾਲ 'ਚ, 15-15 ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ। 5 ਸਾਲ ਦਾ ਵਾਅਦਾ ਕੀਤਾ ਸੀ ਨਾ, ਉਹ 5 ਸਾਲ ਵੀ ਲੰਘ ਗਏ। ਪਹਿਲਾਂ 19 ਚ ਚੌਂਕੀਦਾਰ ਬਣ ਗਏ, ਹੁਣ ਪਰਿਵਾਰ ਦੇ ਮੈਂਬਰ ਮੇਰੇ ਪਰਿਜਨੋਂ ਕਹਿੰਦੇ ਨੇ, ਮਤਲਬ ਬਦਲ ਜਾਂਦੇ ਨੇ, ਚੌਕੀਦਾਰ ਤੋਂ ਪਰਿਵਾਰ ਦੇ ਮੈਂਬਰ ਬਣ ਗਏ ਹੁਣ। ਸੋ ਇਹ ਜਿਹੜੀਆਂ ਸਿਸਟਮ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਮਿਸਯੂਜ਼ ਕਿਵੇਂ ਕੀਤਾ? ਉਹ ਇੱਕ ਲਾਅ ਹੈਗਾ ਐਂਟੀ ਡਿਫੈਕਸ਼ਨ ਲਾਅ ਕਿ ਤੁਸੀਂ ਜਿੰਨੇ ਚਿਰ 2/3 ਤੁਹਾਡੇ ਨਾਲ ਨਹੀਂ ਹੁੰਦੇ ਤੁਸੀਂ ਪਾਰਟੀ ਨਹੀਂ ਬਦਲ ਸਕਦੇ, ਤੁਹਾਡੀ ਸਦੱਸਤਾ ਰੱਦ ਹੋ ਸਕਦੀ ਹੈ। ਇਹਨਾਂ ਨੇ ਹੋਰ ਤਰੀਕਾ ਕੱਢ ਲਿਆ, ਇਹ ਅਸਤੀਫਾ ਹੀ ਦਵਾ ਦਿੰਦੇ ਉਹਨਾਂ ਤੋਂ। ਅਸਤੀਫਾ ਦਵਾ ਕੇ ਹਾਊਸ ਦੀ ਗਿਣਤੀ ਘਟ ਜਾਂਦੀ ਹੈ, ਰਾਜਪਾਲ ਨੂੰ ਸਵੇਰੇ 4 ਵਜੇ ਉਠਾ ਕੇ ਸਰਕਾਰ ਸਹੁੰ ਚੱਕ ਲੈਂਦੀ ਹੈ। ਉਹ ਤੋਂ ਬਾਅਦ ਉਹ 30 ਜਿਹੜੇ ਨੇ ਉਹਨਾਂ ਨੂੰ ਬਾਈ ਇਲੈਕਸ਼ਨ ਜਿਤਾ ਲੈਂਦੇ ਨੇ, ਕਹਿੰਦੇ ਲੋਕਾਂ ਦਾ ਫਤਵਾ ਜੀ, ਲੋਕਾਂ ਦਾ ਫਤਵਾ, ਦੱਸੋ। ਸੋ ਉਹਦਾ ਵੀ ਬਦਲ ਲੱਭ ਲਿਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੀਫੈਸਟੋ ਦੇ ਨਾਲ ਬਹੁਤ ਸਾਰੇ ਲੋਕ ਪ੍ਰਭਾਵਿਤ ਹੋ ਕੇ ਜਿਹੜੇ ਨੇ ਉਹ ਵੋਟਾਂ ਪਾਉਂਦੇ ਨੇ, ਸ਼ਾਇਦ ਇਹ ਪਾਰਟੀ ਕਰੂਗੀ ਕੁਛ। ਤਾਂ ਹੁਣ ਫਿਰ ਮੈਨੀਫੈਸਟੋ ਨਹੀਂ ਕਹਿੰਦੇ, ਜਿਵੇਂ ਮੈਂ ਕਿਹਾ ਨਵੀਆਂ ਪਾਰਟੀਆਂ ਏਜੰਡਾ ਬਦਲਦੀਆਂ ਨੇ।
ਕੇਜਰੀਵਾਲ ਸਾਹਿਬ ਨੇ ਗਰੰਟੀਆਂ ਕਹਿਣਾ ਸ਼ੁਰੂ ਕੀਤਾ, ਅੱਜ ਕੱਲ੍ਹ ਉਹ ਵੀ ਗਰੰਟੀਆਂ ਕਹਿਣ ਲੱਗ ਗਏ, ਐਡ ਆਉਂਦੀ ਹੈ ਮੋਦੀ ਕੀ ਗਾਰੰਟੀ। ਚਲੋ ਕੋਈ ਨਹੀਂ, ਚਲੋ ਸਾਡੇ ਤੋਂ ਅਸੀਂ ਤਾਂ ਕੁਝ ਹੋਰ ਲਿਖ ਲਾਂਗੇ, ਅਸੀਂ ਤਾਂ ਕ੍ਰੀਏਟਿਵ ਬੰਦੇ ਹਾਂ, ਅਸੀਂ ਤਾਂ ਕੁਝ ਹੋਰ ਲੋਕਾਂ ਨਾਲ ਦਿਲੋਂ ਹੀ ਵਾਅਦਾ ਕਰਨਾ, ਕਿਸੇ ਹੋਰ ਤਰੀਕੇ ਨਾਲ ਕਰ ਲਾਂਗੇ। ਚਲੋ ਤੁਸੀਂ ਗਰੰਟੀਆਂ ਦੇ ਦਿਓ ਭਾਈ, ਤੁਸੀਂ ਪਹਿਲਾਂ ਵਾਲੀਆਂ ਗਰੰਟੀਆਂ ਤਾਂ ਪੂਰੀਆਂ ਨਹੀਂ ਹੋਈਆਂ, ਨਵੀਆਂ ਦੇ ਦਿਓ ਗਰੰਟੀਆਂ। ਸੋ ਇਹ ਗਰੰਟੀਆਂ ਨੇ ਜੀ ਬਜਟ ਜਿਹੜਾ ਕਿ ਅਸੀਂ ਅਗਲੇ ਸਾਲ ਚ ਆਹ ਆਹ ਕਰਨਾ ਹੈ, ਅਸੀਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਹੈ। ਜਦੋਂ ਕਿਸੇ ਘਰ 'ਚ ਨੌਕਰੀ ਮਿਲਦੀ ਹੈ ਸਪੀਕਰ ਸਾਹਿਬ, ਜਦੋਂ ਕਿਸੇ ਘਰ 'ਚ ਸਰਕਾਰੀ ਨੌਕਰੀ ਮਿਲਦੀ ਹੈ, ਉਸ ਘਰ ਦੇ ਵਿੱਚ ਜਨਰੇਸ਼ਨ ਜਾਂ ਤੁਸੀਂ ਕਹੋ ਪੀੜ੍ਹੀ ਬਦਲ ਜਾਂਦੀ ਹੈ। ਕਿਸੇ ਉਸ ਘਰ ਦੀ ਭੈਣ ਨੂੰ ਜਾਂ ਉਸ ਘਰ ਦੀ ਧੀ ਨੂੰ ਨੌਕਰੀ ਮਿਲ ਗਈ ਸਰਕਾਰੀ, ਕਿ ਕਿਵੇਂ ਬਦਲ ਜਾਂਦਾ ਹੈ ਕਿ ਅੱਗੇ ਮੁੰਡਾ ਵੀ ਜਦੋਂ ਉਹਦਾ ਵਿਆਹ ਹੋਊਗਾ, ਮੁੰਡਾ ਵੀ ਸਰਕਾਰੀ ਨੌਕਰੀ ਵਾਲਾ ਹੋਊਗਾ, ਵੱਡਾ ਘਰ ਹੋਊਗਾ। ਕਿਸ ਤਰ੍ਹਾਂ ਇੱਕ ਲੈਵਲ ਚੇਂਜ ਹੋ ਜਾਂਦਾ ਹੈ ਆਉਣ ਵਾਲੀਆਂ ਜਨਰੇਸ਼ਨਾਂ ਦਾ ਇੱਕ ਨੌਕਰੀ ਨਾਲ। ਸੋ ਇਸ ਕਰਕੇ ਮੈਂ ਕਹਿਣਾ ਕਿ ਅਸੀਂ ਜੋ ਕਹਿੰਦੇ ਹਾਂ ਉਹੀ ਕਰਦੇ ਹਾਂ। ਆਮ ਤੌਰ ਤੇ ਪੁੱਛ ਲਿਆ ਜਾਂਦਾ, ਅੱਜ ਵੀ ਪੁੱਛਦੇ ਸੀ ਬਾਜਵਾ ਸਾਹਿਬ, ਕਿਹੜੇ ਕਿਹੜੇ ਮਹਿਕਮਿਆਂ ਨੂੰ ਨੌਕਰੀਆਂ ਦਿੱਤੀਆਂ ਨੇ। ਮੈਂ ਆਹ ਲੈ ਕੇ ਆਇਆ ਜੀ, ਪੂਰਾ ਇਹਦੇ ਚ ਡਿਟੇਲ ਹੈ। 39,880 ਪਲੱਸ 457 ਉਸ ਦਿਨ ਹੋ ਗਈਆਂ, 40,437 ਨੌਕਰੀਆਂ ਹੋ ਗਈਆਂ ਜੀ। ਹਰੇਕ ਡਿਪਾਰਟਮੈਂਟ ਦਾ ਅੰਕੜਾ ਦਿੱਤਾ ਹੋਇਆ ਜੀ ਕਿ ਹੋਮ ਅਫੇਅਰਸ ਐਂਡ ਜਸਟਿਸ ਚ 7103 ਨੇ, ਪਾਵਰ ਦੇ ਵਿੱਚ 4499 ਨੇ, ਅਸੀਂ 4500 ਨਹੀਂ ਲਿਖਿਆ, 4499 ਨੇ। ਇੱਕ ਕਈ ਮਹਿਕਮੇ 'ਚ ਇੱਕ ਵੀ ਹੈਗੀ ਹੈ, ਦੋ ਵੀ ਹੈਗੀਆਂ। ਸੋ ਮੈਂ ਵੈਸੇ ਤਾਂ ਬਾਜਵਾ ਸਾਹਿਬ ਨੂੰ ਖੁਦ ਬਹੁਤ ਚਿੱਠੀਆਂ ਲਿਖਣ ਦਾ ਸ਼ੌਕ ਹੈ। ਮੈਂ ਚਾਹੁੰਦਾ ਕਿ ਕੋਈ ਨਾ ਕੋਈ ਅਫਸਰ ਆਹ ਚਿੱਠੀ ਵੀ ਮੇਰੇ ਵੱਲੋਂ ਪਹੁੰਚਾ ਦੇ, ਅੱਜ ਪੜ੍ਹ ਲੈਣ। ਅੱਜ ਤਾਂ ਖੈਰ ਨਹੀਂ ਪੜ੍ਹਨ ਜੋਗੇ ਹੋਣਗੇ ਕਿਉਂਕਿ ਸੌਂ ਗਏ ਹੋਣ ਜਾ ਕੇ, 100 ਕੰਮ ਹੁੰਦੇ ਉਹਨਾਂ ਨੂੰ, ਤੇ ਅਗਲੇ ਦਿਨ ਪੜ੍ਹ ਲੈਣ। ਤੇ ਨਾਲ ਇਹ ਵੀ ਦੱਸਣਾ ਚਾਹੁੰਦਾ, ਚਲੋ ਸ਼ੁਕਰ ਹੈ ਉਹਨਾਂ ਨੇ ਪਹਿਲਾਂ ਪੁੱਛ ਲਿਆ, 2487 ਨੌਕਰੀਆਂ ਕੱਲ੍ਹ ਨੂੰ ਦੇ ਰਹੇ ਹਾਂ ਜੀ। 2487 ਕੱਲ੍ਹ ਨੂੰ ਨੇ, ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ 1750 ਨੇ ਜੀ ਕਾਂਸਟੇਬਲ। ਕੱਲ੍ਹ ਨੂੰ ਲੱਡਾ ਕੋਠੀ ਫੰਕਸ਼ਨ ਹੈ ਸੰਗਰੂਰ ਜੀ। ਸੋਸ਼ਲ ਸਿਕਿਉਰਿਟੀ ਚ 205, ਰੈਵਨਿਊ ਡਿਪਾਰਟਮੈਂਟ ਚ 39, ਐਕਸਾਈਜ਼ ਐਂਡ ਟੈਕਸੇਸ਼ਨ ਚ 60, ਲੋਕਲ ਗਵਰਨਮੈਂਟ 421, ਫਾਇਰਮੈਨ ਅੱਗ ਬੁਝਾਊ ਜਿਹੜੇ ਡਿਪਾਰਟਮੈਂਟ ਆ ਉਹਦਾ ਜਿਹੜਾ ਅਮਲਾ ਹੁੰਦਾ ਹੈ, ਕੋਆਪਰੇਸ਼ਨ ਚ 4, ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ 8। 2487 ਕੱਲ੍ਹ ਨੂੰ ਦੇ ਰਿਹਾ। ਆਹ ਦੋਨੇ ਚਿੱਠੀਆਂ ਮੇਰੀਆਂ ਪਹੁੰਚਾ ਦਿਓ ਜੀ। ਚਲੋ ਤੁਸੀਂ ਵੀ ਕਹੋਗੇ ਕਿ ਤੁਹਾਨੂੰ ਡਾਕੀ ਬਣਾ ਰੱਖਿਆ, ਕੱਲ ਜਿੰਦਾ ਫੜਾਤਾ, ਅੱਜ ਆ ਲੈ ਜਿਓ, ਕੰਮ ਇਹਨਾਂ ਦੀ ਆਊਗਾ ਇਹ, ਕਿਉਂਕਿ ਇਹਨਾਂ ਨੇ ਕਦੇ ਦਿੱਤੀਆਂ ਨਹੀਂ ਨੌਕਰੀਆਂ, ਇਸ ਕਰਕੇ ਇਹਨਾਂ ਨੂੰ ਯਕੀਨ ਹੀ ਨਹੀਂ ਆ ਰਿਹਾ ਵੀ ਇਹ ਕੀ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਂ ਕਿਵੇਂ ਹੋ ਜਾਂਦੀਆਂ ਨੌਕਰੀਆਂ, ਕਿਉਂਕਿ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਇਹਨਾਂ ਨੇ। ਇਹ ਕੰਮ ਸਾਨੂੰ ਆਉਂਦਾ ਜੀ, ਬਿਜਲੀ ਮੁਫਤ ਕਿਵੇਂ ਕਰਨੀ ਹੈ, ਪੜ੍ਹਾਈ ਮੁਫਤ ਕਿਵੇਂ ਕਰਨੀ ਹੈ, ਲੋਕਾਂ ਦੇ ਇਲਾਜ ਮੁਫਤ ਕਿਵੇਂ ਕਰਨੇ ਨੇ ਤੇ ਨੌਕਰੀਆਂ ਕਿਵੇਂ ਦੇਣੀਆਂ ਨੇ। ਇਹ ਕੰਮ ਪਹਿਲਾਂ ਦਿੱਲੀ 'ਚ ਕੇਜਰੀਵਾਲ ਨੇ ਸ਼ੁਰੂ ਕੀਤਾ, ਅਸੀਂ ਉਸ ਕੰਮ ਨੂੰ ਕਈ ਗੁਣਾ ਵੱਧ ਕਰਕੇ ਇੱਥੇ ਪੰਜਾਬ 'ਚ ਕਰ ਰਹੇ ਹਾਂ। ਇਹ ਕੰਮ ਸਾਨੂੰ ਆਉਂਦਾ ਹੈ ਜੀ। ਇਹਨਾਂ ਨੂੰ ਕੀ ਆਉਂਦਾ? ਕੰਮ ਇਹਨਾਂ ਨੂੰ ਵੀ ਆਉਂਦਾ, ਇਹਨਾਂ ਨੂੰ ਉਹੀ ਆਉਂਦਾ। ਆਹ ਦੇਖ ਲਓ, ਮੁਰਦਾਬਾਦ ਕਹਿ ਕੇ ਚਲੇ ਜਾਣਾ, ਆਪਦਾ ਆਪਦਾ ਟੀਵੀ ਤੇ ਆ ਗਈਆਂ ਹੋਣੀਆਂ ਫੋਟੋਆਂ ਇਹਨਾਂ ਦੀਆਂ। ਕੀ ਗੱਲ ਜੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਦੇਸ਼ ਦਾ, ਆਪਣੇ ਪੰਜਾਬ ਦਾ ਬਜਟ ਅੱਜ ਪਾਸ ਹੋਣਾ ਹੈ, ਉਹਨਾਂ ਇੱਥੇ ਮੌਜੂਦ ਨਹੀਂ ਹੋਣਾ ਚਾਹੀਦਾ ਸੀ? ਸਭ ਤੋਂ ਵੱਡੀ ਪਾਰਟੀ ਹੈ ਨਾ, 17 18 ਵਾਲੇ ਸਭ ਤੋਂ ਵੱਡੇ ਕਹੇ ਜਾਂਦੇ ਨੇ ਅੱਜ ਕੱਲ੍ਹ ਪੰਜਾਬ 'ਚ, ਠੀਕ ਹੈ ਨਾ? ਸਭ ਤੋਂ ਵੱਡੀ ਪਾਰਟੀ ਕਿੱਥੇ ਜਾਂਦੀ ਹੈ ਉਹ? ਜਦੋਂ ਬਜਟ ਪੇਸ਼ ਕਰਨਾ ਹੋਵੇ ਉਦੋਂ, ਜਦੋਂ ਗਵਰਨਰ ਬੋਲਦਾ ਉਦੋਂ ਨਹੀਂ ਬੋਲਣ ਦਿੰਦੇ, ਗਵਰਨਰ ਦੇ ਐਡਰੈਸ ਤੇ ਡਿਬੇਟ ਹੋਵੇ ਉਦੋਂ ਨਹੀਂ ਰੌਲਾ ਪਾਉਂਦੇ ਨੇ, ਬਜਟ ਪੇਸ਼ ਕਰਨਾ ਹੋਵੇ ਉਦੋਂ ਰੌਲਾ ਪਾਉਣਾ ਹੈ, ਕੁਐਸਚਨ ਆਵਰ ਹੋਵੇ ਉਹ 'ਚ ਅੱਧਾ ਅੱਧਾ ਘੰਟਾ ਬੋਲਣਾ ਹੈ। ਪਰ ਜਦੋਂ ਆਪਦੀ ਵਾਰੀ ਆਉਂਦੀ ਹੈ ਕਿ ਹੁਣ ਬਜਟ ਅੱਜ ਪਾਸ ਕਰਾਂਗੇ, ਤੁਸੀਂ ਪੁੱਛੋਗੇ ਕਿ ਜਿਹੜੇ ਇਸ ਪੱਖ 'ਚ ਨੇ, ਇਸ ਪ੍ਰਸਤਾਵ ਦੇ ਪੱਖ 'ਚ ਨੇ, ਉਹ ਹਾਂ ਕਹਿਣ, ਤਾਂ ਉਹ ਗੱਲ ਕਰਦੇ ਵੀ ਨਹੀਂ ਜੀ, ਪੁਆਇੰਟ ਆਫ ਆਰਡਰ ਹੈ, ਇੱਕ ਆਹ ਗੱਲ ਕਹਿਣ ਨਾ, ਸਾਰੇ ਘਰੇ ਚਲੇ ਗਏ। ਆਹ ਜ਼ਿੰਮੇਵਾਰੀ ਹੈ। 3.5 ਕਰੋੜ ਲੋਕ ਤਾਂ ਪੰਜਾਬ ਦੇ ਤੇ ਬਾਕੀ ਲੱਖਾਂ ਲੋਕ ਦੇਖਦੇ ਹੋਣਗੇ। ਇੱਥੇ ਗੈਲਰੀ 'ਚ ਬਹੁਤ ਸ਼ਖਸੀਅਤਾਂ ਆਉਂਦੀਆਂ ਨੇ, ਬਹੁਤ ਸਾਰੇ ਹੋਰ ਵੱਖ-ਵੱਖ ਵਰਗਾਂ ਤੋਂ ਆਏ ਹੋਣਗੇ, ਪੱਤਰਕਾਰ ਸਾਹਿਬਾਨ ਬੈਠੇ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਇੱਥੇ ਬਹਿੰਦੇ? ਹਾਂ, ਇੱਕ ਬੰਦਾ ਸਾਰਾ ਟਾਈਮ ਲੈ ਗਿਆ ਉਹਨਾਂ ਦਾ, ਆਪ ਚਲਾ ਗਿਆ। ਉਹ ਦੂਜੇ ਰੋਂਦੇ ਮੈਂ ਨਹੀਂ, ਮੈਂ ਨਹੀਂ, ਤੇ ਉਹ ਕਿਵੇਂ ਕਰਦੇ ਸੀ ਜਵਾਕਾਂ ਵਾਂਗੂ। ਜਿੰਦਾ ਲਾਈਏ ਤਾਂ ਕਹਿੰਦੇ ਇੱਥੇ ਨਹੀਂ ਬਹਿਣਾ, ਜੇ ਕਹੀਏ ਭਾਈ ਥੋੜਾ ਟਾਈਮ ਲੈ ਗਿਆ ਬਾਹਰ ਚੱਲ ਜਾਓ, ਕਹਿੰਦੇ ਬਾਹਰ ਵੀ ਨਹੀਂ ਜਾਣਾ। ਸੋ ਜਵਾਕਾਂ ਵਾਲੀ ਰਿਹਾੜ ਕਹਿੰਦੇ ਆ ਇਹਨਾਂ ਨੂੰ। ਇਹ ਇਸੇ ਕੰਮ ਤੇ ਬਸ ਆਹ ਕੰਮ ਰਹਿ ਗਿਆ ਇਹਨਾਂ ਨੂੰ। ਇਹ ਜ਼ਿੰਮੇਵਾਰੀ ਨਿਭਾਈ ਅੱਜ ਉਹਨਾਂ ਨੇ, ਮੈਨੂੰ ਦੱਸੋ। ਮੈਂ ਚਲੋ ਮੈਂ ਕਿਉਂਕਿ ਮੈਨੂੰ ਬਹੁਤ ਸਾਰੇ ਹੋਰ ਵੀ ਪੰਜਾਬ 'ਚ ਕੰਮ ਨੇ, ਮੈਂ ਕਰਦਾ, ਮੈਂ ਇੱਥੇ ਰਹਿਣਾ, ਦਫ਼ਤਰ 'ਚ ਹੁੰਨਾ, ਮੈਂ ਸਾਰਾ ਬਜਟ ਸੁਣ ਰਿਹਾ ਹੁੰਨਾ, ਮੈਂ ਕਿਹਨੇ ਕੀ ਕਿਹਾ ਮੈਨੂੰ ਸਾਰਾ ਪਤਾ। ਪਰ ਇਸ ਗੱਲ ਦੀ ਮੈਂ, ਇਸ ਗੱਲੋਂ ਤਾਂ ਮੈਂ ਘੱਟੋ ਘੱਟ ਮੈਂ ਤਾਰੀਫ ਹੀ ਕਰੂੰਗਾ ਇਸ ਗੱਲ ਦੀ ਤਾਂ, ਘੱਟੋ ਘੱਟ ਅਯਾਲੀ ਸਾਹਿਬ, ਸੁੱਖੀ ਜੀ, ਨਛੱਤਰਪਾਲ ਬੈਠੇ ਤਾਂ ਹੈਗੇ ਨੇ, ਬੋਲਣ ਦਾ ਵੀ ਖੁੱਲਾ ਮੌਕਾ ਮਿਲਿਆ, ਤਿੰਨ ਤਿੰਨ ਚਾਰ ਚਾਰ ਵਾਰੀ ਬੋਲਦੇ ਇੱਕ ਦਿਨ 'ਚ। ਇਸ ਹੈ ਜੀ,
ਦੁੱਗਣਾ ਟਾਈਮ ਦਿੱਤਾ ਜੀ, ਬਣਦੇ ਟਾਈਮ ਨਾਲੋਂ ਦੁੱਗਣਾ ਟਾਈਮ ਦਿੱਤਾ ਇਹਨਾਂ ਪਾਰਟੀਆਂ।
ਮੈਂ ਉਹੀ ਨਾ ਜੀ, ਜੇ ਬੈਠਣਗੇ ਤਾਂ ਦੇਖੋ, ਜਦੋਂ ਪਹਿਲੀ ਵਾਰ ਚੁਣ ਕੇ ਗਿਆ ਮੈਂ 14 ਚ, ਇੱਕ ਸਾਡਾ ਟ੍ਰੇਨਿੰਗ ਸੈਂਟਰ ਹੋਇਆ, ਉੱਥੇ ਜਿਹੜੇ ਜ਼ਿਆਦਾ ਵਾਰ ਚੁਣੇ ਹੋਏ ਸੀਨੀਅਰ ਨੇ, ਉਹ ਆਏ ਸੀਗੇ ਤੇ ਮੈਨੂੰ ਇੱਕ ਗੱਲ ਬੜੀ ਯਾਦ ਚੇਤੇ ਰਹੀ ਕਿ ਇੱਕ ਕਿਸੇ ਐਮਪੀ ਸਾਹਿਬ ਨੇ ਕਿਹਾ, ਸੀਨੀਅਰ ਸੀ, ਕਹਿੰਦੇ ਵੀ ਸੰਸਦ 'ਚ ਬੋਲਣ ਦਾ ਇੱਕੋ ਹੀ ਤਰੀਕਾ ਹੈ, ਬੈਠੇ ਰਹੋ, ਬੈਠੇ ਰਹੋ, ਕਦੇ ਨਾ ਕਦੇ ਇੱਕ ਕੋਈ ਨਾ ਕੋਈ ਪਲ ਐਸਾ ਆਊਗਾ ਕਿ ਸਪੀਕਰ ਕਹੂਗਾ, ਚਲੋ ਜੀ ਤੁਸੀਂ ਬੋਲੋ। ਮੈਨੂੰ 40-40 ਸਕਿੰਟ ਵੀ ਮਿਲਦੇ ਰਹੇ ਜੀ ਕਿ ਚੱਲ 40 ਸਕਿੰਟ ਤੂੰ ਰਹਿ। ਮੈਨੂੰ 40 ਬਹੁਤ ਨੇ ਜੀ, ਹਾਜ਼ਰੀ ਤਾਂ ਲੱਗੇ ਨਾ ਲੋਕਾਂ ਵੱਲੋਂ। ਸੋ ਇੱਥੇ ਕੀ ਹੈ, ਸਾਨੂੰ ਟਾਈਮ ਦੇ ਦਿਓ, ਅਸੀਂ ਆਪਦੇ ਘਰੇ ਜਾਣਾ ਜੀ। ਕੀ ਗੱਲ, ਉਹਨਾਂ ਦੇ ਇਹ ਵਿਧਾਨ ਸਭਾ ਉਹ ਚਲਾ ਰਹੇ ਨੇ, ਤੁਸੀਂ ਕਸਟੋਡੀਅਨ ਹੋ, ਤੁਹਾਨੂੰ ਡਿਕਟੇਟ ਕਰਦੇ ਆ ਕਿ ਨਾ ਜੀ ਹੁਣ ਮੈਨੂੰ ਟਾਈਮ ਦੇ ਦਿਓ, ਮੈਂ ਸਾਰਾ ਟਾਈਮ ਲੈ ਲਿਆ, ਹੁਣ ਮੈਂ ਜਾਣਾ, ਇਹਨਾਂ ਨਾਲ ਲੜੀ ਜਾਓ। ਆਹ ਦੇਖ ਲਓ ਕਿੰਨੀ ਇਹਨਾਂ ਦੀ ਆਪਸ। ਉਹ ਵੈਸੇ ਕਹਿੰਦੇ ਰਹਿੰਦੇ ਆ ਸਾਡੇ ਇੰਨੇ ਸੰਪਰਕ 'ਚ ਨੇ ਫਲਾਣੇ aam aadmi party ਦੇ ਐਮਐਲਏ, ਆਪਸ 'ਚ ਕੋਈ ਸੰਪਰਕ ਹੈ ਨਹੀਂ ਇਹਨਾਂ ਦਾ। ਆਪਸ ਦਾ ਸੰਪਰਕ 'ਚ ਰਹੋ। ਉਹ ਕੱਲ ਉਹ ਪਹਿਲਾਂ ਹੀ ਜਾ ਕੇ ਬੋਲ ਗਿਆ ਦੂਜਾ ਜਿਹੜਾ, ਚਲੋ ਉਹਦਾ ਕੰਮ ਹੀ ਇਹ ਹੈ, ਮਾਈਕ ਕਿਤੇ ਥਿਆ ਜੇ, ਉਹ ਤਾਂ ਹਨੇਰੇ 'ਚ ਵੀ ਭਾਲ ਲੈਂਦਾ। ਸੋ ਮੈਂ ਨਾਂ ਕਾਹਨੂੰ ਲੈਣਾ ਹੁਣ, ਸਾਰਿਆਂ ਨੂੰ ਪਤਾ ਹੀ ਹੈ, ਇੰਨੀ ਵਾਰ ਨਾਂ ਵੀ ਨਹੀਂ ਲੈਣਾ ਚਾਹੀਦਾ ਹੁਣ। ਉਹ ਜਿਵੇਂ ਕਹਿੰਦੇ ਨਾ ਕਿ ਜੇ ਹਨੇਰੇ 'ਚ ਮਾਈਕ ਸਿੱਟ ਦਈਏ ਕਿ ਉਹਦੇ ਮੂੰਹ ਤੇ ਵੱਜਦਾ, ਕਿਉਂਕਿ ਮਾਈਕਾਂ ਦੇ ਨੇੜੇ ਤੇੜੇ ਹੁੰਦਾ ਬਸ। ਉਹ ਗੱਲ ਹੈ ਯਾਰ ਇਹ। ਬੋਲੋ, ਜ਼ਰੂਰ ਬੋਲੋ, ਮੀਡੀਆ 'ਚ ਬੋਲੋ। ਜਦੋਂ ਮੀਡੀਆ ਹੀ ਨਹੀਂ ਚਾਹੁੰਦਾ, ਘੇਰ ਘੇਰ ਮੀਡੀਆ ਨੂੰ ਲਿਆਉਂਦੇ ਨੇ, ਆਓ ਮੈਨੂੰ ਸੁਣੋ, ਆਓ ਮੈਨੂੰ ਸੁਣੋ। ਐਡੇ ਕਿਹੜੇ ਤੁਸੀਂ ਦੱਸੋ ਦਾਨਿਸ਼ਵਰ ਆ ਗਏ।
ਅਜੇ ਤਾਂ ਫੇਸਬੁੱਕ ਬੰਦ ਹੋ ਗਈ ਜੀ।
ਡਰੱਗ ਦੇ ਕੇਸ 'ਚ, ਡਰੱਗ ਦੇ ਕੇਸ 'ਚ 3 ਮਹੀਨੇ ਜੇਲ੍ਹ 'ਚ ਰਹਿ ਕੇ ਆਉਣ ਸਾਰ ਕਹਿੰਦੇ ਨੈਲਸਨ ਮੰਡੇਲਾ ਪੜ੍ਹਿਆ। ਮੈਂ ਕਿਹਾ ਨੈਲਸਨ ਮੰਡੇਲਾ, ਨੈਲਸਨ ਮੰਡੇਲਾ ਨੇ ਕਿਤਾਬਾਂ ਪੜ੍ਹੀਆਂ ਮੈਂ ਬਦਲਤਾ। ਕਹਿੰਦੇ ਉਹਨੇ ਕਹਿੰਦੇ ਨੈਲਸਨ ਮੰਡੇਲਾ ਸੀ ਇੱਕ, ਉਹ 26 ਸਾਲ ਜੇਲ੍ਹ 'ਚ ਰਿਹਾ। ਮੈਂ ਕਿਹਾ ਤੈਨੂੰ ਹੁਣ ਪਤਾ ਲੱਗਿਆ, ਸਾਨੂੰ ਤਾਂ ਬਹੁਤ ਚਿਰ ਪਹਿਲਾਂ ਦਾ ਪਤਾ ਹੈ। ਉਹਨੂੰ ਐ ਵੀ ਜਦੋਂ ਮੈਨੂੰ ਪਤਾ ਲੱਗਿਆ ਫੇਰ ਦੁਨੀਆ ਨੂੰ ਪਤਾ ਲੱਗਦਾ। ਸੋ ਇਹਨਾਂ ਦੀ ਨਾ ਆਦਤ ਹੈ ਕਿ ਤੂੰ ਤੰਗ ਕਰਨਾ ਤੇ ਜਦੋਂ ਕੋਈ ਵਧੀਆ ਡਿਬੇਟ, ਸਿਆਣੀ ਪੰਜਾਬ ਦੇ ਫੈਸਲੇ ਹੁੰਦੇ ਹੋਣ, ਉਦੋਂ ਘਰੇ ਚਲੇ ਜਾਣਾ। ਕੋਈ ਗੱਲ ਨਹੀਂ, ਇਹ 17 18 ਵੀ ਫਿਕਰ ਨਾ ਕਰਨ, ਲੋਕ ਹੱਥਾਂ 'ਚ ਚੁੱਕੀ ਫਿਰਦੇ, ਇਹਨਾਂ ਨੂੰ ਵੀ ਘਰੇ ਬਿਠਾਉਣਗੇ ਕਿ ਕੋਈ ਗੱਲ ਨਹੀਂ, ਤੁਸੀਂ ਵੀ ਫਰਜ਼ ਨਿਭਾਇਆ ਨਹੀਂ। ਸੋ ਪਬਲਿਕ ਹੈ ਜੀ। ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਬਹੁਤ ਸਾਰੇ ਨਵੇਂ ਮੁੰਡੇ ਸਾਡੇ ਯੰਗ ਜਿਹੜੇ ਫਸਟ ਟਾਈਮਰ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਬਜਟ ਤੇ ਜਾਂ ਜਿਹੜੀ, ਚਲੋ ਇੱਧਰ ਤਾਂ ਸੀਨੀਅਰ ਨੇ, ਕਈ ਵਾਰੀ ਬੋਲ ਚੁੱਕੇ ਨੇ, ਬਹੁਤ ਬਹੁਤ ਸਾਰੇ ਬਜਟਾਂ ਤੇ ਬੋਲ ਚੁੱਕੇ ਨੇ, ਬਹੁਤ ਸਾਰੀਆਂ ਗਵਰਨਰ ਐਡਰੈਸ ਤੇ ਬੋਲ ਚੁੱਕੇ ਨੇ। ਸੋ ਇੱਕ ਪਹਿਲਾ ਮੈਚ ਜਦੋਂ ਮਿਲ ਜੇ ਕਿਸੇ ਪਲੇਅਰ ਨੂੰ, ਉਹਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰਾ ਡੈਬਿਊ ਹੋ ਰਿਹਾ ਅੱਜ ਤੇ ਮੈਂ ਅੱਜ ਵਧੀਆ ਖੇਡਾਂ, ਮੈਂ ਇਸ ਮੌਕੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਇਸਤੇਮਾਲ ਕਰਾਂ।